ਨਾਂਦੇੜ ਸਾਹਿਬ ਵਾਲਾ ਮਾਮਲਾ ਵੀ ਕਾਫੀ ਭਖਿਆ ਹੋਇਆ ਹੈ। ਉੱਥੇ ਕਟੌਤੀ ਕੀਤੀ ਗਈ ਹੈ, ਨਾਮਜ਼ਦਗੀਆਂ ਖਤਮ ਕਰ ਦਿੱਤੀਆਂ ਗਈਆਂ ਨੇ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਘਟਾ ਦਿੱਤੇ ਗਏ ਨੇ, ਐਕਟ ਦੇ ਵਿੱਚ ਸੋਧ ਕੀਤੀ ਗਈ ਹੈ ਉੱਨੀ ਸੌ ਛਪੰਜਾ ਵਾਲੇ 'ਚ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਨਾਂਦੇੜ ਸਾਹਿਬ ਪਹੁੰਚ ਚੁੱਕਿਆ ਹੈ, ਜਿੱਥੇ ਰੋਸ ਮਾਰਚ ਵੀ ਕੀਤਾ ਜਾਵੇਗਾ। ਕਈ ਲੀਡਰ ਕਹਿ ਚੁੱਕੇ ਨੇ ਕਿ ਇਹ ਸਿੱਧੇ ਤੌਰ ਦੇ ਉੱਤੇ ਗੁਰਧਾਮਾਂ ਦੇ ਉੱਤੇ ਕਬਜ਼ੇ ਦੀਆਂ ਕੋਸ਼ਿਸ਼ਾਂ ਨੇ। ਨਾਂਦੇੜ ਸਾਹਿਬ ਵਾਲਾ ਮਾਮਲਾ ਵੀ ਕਾਫੀ ਭਖਿਆ ਹੋਇਆ ਹੈ। ਉੱਥੇ ਕਟੌਤੀ ਕੀਤੀ ਗਈ ਹੈ, ਨਾਮਜ਼ਦਗੀਆਂ ਖਤਮ ਕਰ ਦਿੱਤੀਆਂ ਗਈਆਂ ਨੇ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਘਟਾ ਦਿੱਤੇ ਗਏ ਨੇ, ਐਕਟ ਦੇ ਵਿੱਚ ਸੋਧ ਕੀਤੀ ਗਈ ਹੈ ਉੱਨੀ ਸੌ ਛਪੰਜਾ ਵਾਲੇ 'ਚ।
ਜੀ।
ਤਾਂ ਉਸ ਨੂੰ ਲੈ ਕੇ ਰੇੜਕਾ ਇਸ ਤਰ੍ਹਾਂ ਬਰਕਰਾਰ ਹੋ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਵਿਰੋਧ ਦੇ ਵਿੱਚ ਆ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਨਾਂਦੇੜ ਸਾਹਿਬ ਪਹੁੰਚ ਚੁੱਕਿਆ ਹੈ, ਜਿੱਥੇ ਰੋਸ ਮਾਰਚ ਵੀ ਕੀਤਾ ਜਾਵੇਗਾ। ਇਸ ਤੋਂ ਇਲਾਵਾ ਉੱਥੇ ਜਾ ਕੇ ਉਹ ਨਤਮਸਤਕ ਵੀ ਹੋਏ ਨੇ, ਉੱਥੋਂ ਦੀ ਮੈਨੇਜਮੈਂਟ ਦੇ ਨਾਲ ਵੀ ਗੱਲ ਕਰਨਗੇ ਕਿ ਇਸ ਤਰ੍ਹਾਂ ਨਾ ਕੀਤਾ ਜਾਵੇ। ਹਾਲਾਂਕਿ ਮਾਮਲਾ ਇਹ ਹੈ ਕਿ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਰੱਦ ਕੀਤੀ ਗਈ ਹੈ, ਚਾਰ ਤੋਂ ਦੋ ਕੀਤੇ ਗਏ, ਉਹਦਾ ਜ਼ਿਆਦਾ ਥੋੜਾ ਜਿਹਾ ਉਹਨਾਂ ਨੇ ਮੁੱਦਾ ਚੁੱਕਿਆ ਹੋਇਆ ਵੀ ਘੱਟੋ ਘੱਟ ਸਾਡੀ ਜਿਹੜੀ ਆ ਉਹ ਸ਼ਮੂਲੀਅਤ ਉਨੀ ਹੀ ਰਹਿਣ ਦਿੱਤੀ ਜਾਵੇ। ਇਸ ਤੋਂ ਇਲਾਵਾ ਹੋਰ ਵੀ ਸਰਕਾਰੀ ਮੈਂਬਰ ਵਧਾਉਣ ਦੀ ਗੱਲ ਕੀਤੀ ਗਈ ਹੈ, ਤਾਂ ਉਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਜਿਸ ਤਰ੍ਹਾਂ ਕਈ ਲੀਡਰ ਕਹਿ ਚੁੱਕੇ ਨੇ ਕਿ ਇਹ ਸਿੱਧੇ ਤੌਰ ਦੇ ਉੱਤੇ ਗੁਰਧਾਮਾਂ ਦੇ ਉੱਤੇ ਕਬਜ਼ੇ ਦੀਆਂ ਕੋਸ਼ਿਸ਼ਾਂ ਨੇ।
ਇਹ ਕੋਈ ਅੱਜ ਦੀ ਹੈ?
ਹੂੰ
ਜਿਹੜੀਆਂ ਗਲਤੀਆਂ ਅਸੀਂ ਆਪ ਕੀਤੀਆਂ ਨੇ, ਉਹਦਾ ਖਮਿਆਜਾ ਵੀ ਤਾਂ ਆਪ ਹੀ ਭੁਗਤਣਾ। ਧਰਮਿੰਦਰ ਜੀ, ਵਾਜਪਾਈ ਸਾਹਿਬ ਸਰਕਾਰ ਵੇਲੇ ਆਲ ਇੰਡੀਆ Gurdwara Act ਦੀ ਗੱਲ ਤੁਰ ਪਈ ਸੀ ਤੇ ਪੰਜਾਬ ਵਾਲਿਆਂ ਨੂੰ ਲੱਗਿਆ ਕਿ ਸਾਡੀ ਚੌਧਰ ਤਾਂ ਖਤਮ ਹੋ ਜਾਣੀ ਹੈ।
ਜੀ
ਇਹਨਾਂ ਨੇ ਉਹਦੀ ਕੋਈ ਤਵੱਜੋ ਹੀ ਨਹੀਂ ਦਿੱਤੀ। ਜੇ ਕਿਤੇ ਆਲ ਇੰਡੀਆ Gurdwara Act ਬਣ ਜਾਂਦਾ ਤਾਂ ਰਾਜਾਂ ਦਾ ਅਧਿਕਾਰ ਹੀ ਨਹੀਂ ਸੀ ਰਹਿਣਾ, ਕੇਂਦਰ ਸਰਕਾਰ ਦਾ ਸਾਰਾ ਇਹਨਾਂ ਦੇ ਨਾਲ ਉਹ ਸਾਰੇ ਭਾਰਤ 'ਚ ਇੱਕੋ ਹੀ ਹੁੰਦਾ। ਹੁਣ ਇਹ ਉੱਥੇ ਚੱਲੇ ਨੇ ਕਿਉਂਕਿ ਇਹਨਾਂ ਦੇ ਮੈਂਬਰ ਵੀ ਘੱਟ ਕਰਤੇ, ਸਿੱਖ ਐਮਪੀ ਹੁੰਦੇ ਸੀ ਉਹ ਵੀ ਪਾਸੇ ਕਰਤੇ, ਚੀਫ ਖਾਲਸਾ ਦੀਵਾਨ ਤੇ ਹੋਰ ਉਹ ਜਿਹੜੇ ਮੈਂਬਰ ਸਾਹਿਬਾਨ ਸੀ ਉਹਨਾਂ ਵਿੱਚ ਵੀ ਕਟੌਤੀ ਮਾਰਤੀ ਹੈ। ਸੂਤਰਾਂ ਦੇ ਹਵਾਲੇ ਤੋਂ ਇੱਕ ਪਾਸੇ ਵੱਡੀ ਪੱਧਰ ਦੇ ਉੱਤੇ ਧਰਵਿੰਦਰ ਜੀ ਇਹ ਗੱਲ ਚੱਲਦੀ ਹੈ ਕਿ ਨੇੜੇ ਭਵਿੱਖ 'ਚ ਕਿਸੇ ਵੇਲੇ ਵੀ ਅਕਾਲੀ ਦਲ ਦਾ ਤੇ ਭਾਰਤੀ ਜਨਤਾ ਪਾਰਟੀ ਦਾ ਮੁੜ ਕੇ ਰਲੇਵਾਂ ਹੋ ਸਕਦਾ ਹੈ। ਤੇ ਮਹਾਰਾਸ਼ਟਰ ਦੇ ਵਿੱਚ ਸਰਕਾਰ ਕਿਹਦੀ ਹੈ? ਸ਼ਿਵ ਸੈਨਾ ਜਿਹੜੀ ਏਕਨਾਥ ਸ਼ਿੰਦੇ ਵਾਲੀ ਹੈ, ਕਿਉਂਕਿ ਏਕਨਾਥ ਸ਼ਿੰਦੇ ਹੀ ਉੱਥੇ ਮੁੱਖ ਮੰਤਰੀ ਹੈ ਤੇ ਭਾਰਤੀ ਜਨਤਾ ਪਾਰਟੀ ਉੱਥੇ ਦੂਜੀ ਧਿਰ 'ਚ ਹੈ, ਦੂਜੇ ਨੰਬਰ ਤੇ ਹੈ, ਦਵਿੰਦਰ ਫੜਨਵੀਸ ਉੱਥੇ ਡਿਪਟੀ ਮੁੱਖ ਮੰਤਰੀ ਨੇ। ਆਮ ਚਰਚਾ ਇਹ ਹੈ ਕਿ ਕੁੱਲ ਮਿਲਾ ਕੇ ਤਾਂ ਦਵਿੰਦਰ ਫੜਨਵੀਸ ਦੀ ਚੱਲਦੀ ਹੈ, ਦੂਜੇ ਹੋਰ ਕਿਸੇ ਨੂੰ ਉੱਥੇ ਕੋਈ ਉਹਨਾਂ ਪੁੱਛਦਾ ਨਹੀਂ।
ਸੇ ਦਵਿੰਦਰ ਫੜਨਵੀਸ ਹੈ, ਦਵਿੰਦਰ ਫੜਨਵੀਸ ਤਾਂ ਫਿਰ ਅਕਾਲੀ ਦਲ ਦੇ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਹੈ। ਇਹਦਾ ਮਤਲਬ ਅੱਜ ਇਹ ਧਰਨੇ ਦੇਣ ਚੱਲੇ ਨੇ, ਜੇ ਹਫ਼ਤੇ ਦੇ ਵਿੱਚ ਇਹ ਸਮਝੌਤਾ ਹੋ ਗਿਆ ਫਿਰ ਕਿਹਦੇ ਖਿਲਾਫ ਦੇਣਗੇ? ਇਹਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ, ਇਹ ਕੋਈ ਸੌਖਾ ਮਾਮਲਾ ਨਹੀਂ ਹੈ। ਅਜੇ ਬਹੁਤ ਫਿਰ ਇਹਨਾਂ ਨੇ ਜਮਾਂ ਚੁੱਪ ਕਰਕੇ ਬਹਿ ਜਾਣਾ ਕਿ ਅਸੀਂ ਇਸੇ ਤਨਖਾਹ ਤੇ ਕੰਮ ਕਰਨ ਨੂੰ ਤਿਆਰ ਹਾਂ। ਮੈਂ ਸਮਝਦਾ ਕਿ ਜਿਹੜੀ ਇਹ ਦਖਲਅੰਦਾਜ਼ੀਆਂ ਕੀਤੀਆਂ ਨੇ ਬਿਲਕੁਲ ਗਲਤ ਕੀਤੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਵਫਦ ਗਿਆ ਉੱਥੇ ਧਾਮੀ ਸਾਹਿਬ ਦੀ ਅਗਵਾਈ ਵਿੱਚ, ਉਹਨਾਂ ਨੂੰ ਏਕਨਾਥ ਸ਼ਿੰਦੇ ਦੀ ਥਾਂ ਤੇ ਦਵਿੰਦਰ ਫੜਨਵੀਸ ਨੂੰ ਮਿਲਣਾ ਚਾਹੀਦਾ, ਕਿਉਂਕਿ ਤਾਰ ਦਿੱਲੀਓਂ ਹਿਲਦੀ ਹੈ, ਦਿੱਲੀ ਦੇ ਮੁਤਾਬਕ ਹੈ। ਤੇ ਜਿਹੜੇ ਜਵਾਬ ਪਾਰਲੀਮੈਂਟ ਦੇ ਵਿੱਚ ਦਿੱਤੇ ਜਾ ਰਹੇ ਨੇ ਭਾਰਤੀ ਜਨਤਾ ਪਾਰਟੀ ਵੱਲੋਂ, ਪਹਿਲਾਂ ਗ੍ਰਹਿ ਮੰਤਰੀ ਨੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਜਵਾਬ ਦਿੱਤਾ, ਫਿਰ ਕਹਿੰਦੇ ਪ੍ਰਧਾਨ ਮੰਤਰੀ ਨੇ ਵੀ ਕੋਈ ਦੇਤਾ। ਇਹ ਤੋਂ ਲੱਗਦਾ ਕੀ ਹੈ, ਜੇ ਆਲ ਇੰਡੀਆ ਗੁਰਦੁਆਰਾ ਐਕਟ ਹੋਂਦ ਵਿੱਚ ਆ ਜਾਂਦਾ, ਉਦੋਂ ਇਹਨਾਂ ਨੂੰ ਸਮਝ ਹੀ ਨਹੀਂ ਆਈ ਕਿ ਆਲ ਇੰਡੀਆ ਗੁਰਦੁਆਰਾ ਐਕਟ ਦਾ ਮਾਇਨਾ ਕੀ ਹੈ। ਜੇ ਉਸ ਵੇਲੇ ਇਹਦੇ ਤੇ ਇਹ ਕੰਮ ਕੀਤਾ ਹੁੰਦਾ, ਇਹਨਾਂ ਨੂੰ ਤਾਂ ਇਹ ਸੀ ਕਿ ਸਾਤੋਂ ਬਾਹਰ ਨਹੀਂ ਜਾਣਾ, ਇਹ ਹਰਿਆਣੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਰੌਲਾ ਪਾਉਂਦੇ ਆ, ਤੇ ਦਿੱਲੀ ਵਾਲੀ ਕੀ ਹੈ ਜੀ?
ਜੀ,
ਉਹ ਵੀ ਤਾਂ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਵਿੱਚੋਂ ਹੀ ਨਿਕਲੀ ਹੈ। ਪਟਨਾ ਸਾਹਿਬ ਦਾ ਬੋਰਡ ਤੇ ਹਜੂਰ ਸਾਹਿਬ ਦਾ ਬੋਰਡ, ਤੇ ਮੰਗ ਤਾਂ ਇੱਥੇ ਰਾਜਸਥਾਨ ਨੇ ਵੀ ਕਰਤੀ ਸਾਡੀ ਕਮੇਟੀ ਵੱਖਰੀ ਹੋਣੀ ਚਾਹੀਦੀ ਹੈ। ਤੁਹਾਡੇ ਤੇ ਸਵਾਲ ਉੱਠੇ, ਤੁਹਾਡੇ ਫੰਡਾਂ ਤੇ ਉੱਠੇ। ਜਦੋਂ ਇੱਕ ਡੇਰੇਦਾਰ ਨੂੰ ਮਾਫੀ ਦਾ ਸਵਾਲ ਆਇਆ, ਤੁਸੀਂ ਬਾਨਵੇਂ ਲੱਖ ਦੇ ਇਸ਼ਤਿਹਾਰ, ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਤੁਹਾਡੇ ਤੇ ਤਕਰੀਬਨ ਚੌਦਾਂ ਕਰੋੜ ਰੁਪਏ ਦੇ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਸਾਢੇ ਪੰਜ ਸੌ ਸਾਲਾਂ ਮਨਾਇਆ ਗਿਆ ਗੁਰੂ ਨਾਨਕ ਪਾਤਸ਼ਾਹ ਦਾ, ਕਹਿੰਦੇ ਤੰਬੂਆਂ ਤੇ ਖਰਚ ਕਰਤਾ। ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਇੱਕ ਗੱਲ ਕਹਿੰਦੇ ਸੀ ਕਿ ਗੁਰੂ ਘਰ ਦੀ ਹਦੂਦ ਦੇ ਅੰਦਰਲੇ ਸਮਾਗਮ ਤੁਸੀਂ ਸਾਂਭੋ, ਸਰਕਾਰ ਸਾਡੀ ਆ, ਬਾਹਰਲੇ ਅਸੀਂ ਸਾਂਭ ਲੈਂਦੇ ਆ, ਤੇ ਬਾਰਾਂ ਚੌਦਾਂ ਕਰੋੜ ਰੁਪਈਆ ਲਾਉਣ ਦੀ ਲੋੜ ਕੀ ਪੈ ਗਈ ਸੀ? ਇਹ ਚੀਜ਼ਾਂ ਧਰਮ ਦੇ ਪ੍ਰਚਾਰ ਤੇ ਲਾ ਦਿੰਦੇ, ਕੋਈ ਮੈਡੀਕਲ ਕਾਲਜ ਖੋਲ ਦਿੰਦੇ, ਮੌਜੂਦਾ ਅਦਾਰਿਆਂ ਨੂੰ ਮਜ਼ਬੂਤ ਕਰ ਦਿੰਦੇ। ਉਸ ਪਾਸੇ ਨਹੀਂ ਅਸੀਂ ਜਾਣਾ। ਤੇ ਜਦੋਂ ਵਕਤ ਟੱਪ ਜੇ ਫਿਰ ਆਲਪ ਤਾਲਾ ਆਲਾ ਅਲਾਪ ਕਰੀ ਜਾਣਾ ਹੈ। ਸੋ ਇਹ ਗਏ ਨੇ, ਇਹਨਾਂ ਦਾ ਆਪਣਾ ਪ੍ਰੋਗਰਾਮ ਹੈ, ਹੱਕ ਬਣਦਾ ਕੋਈ ਵੀ ਪ੍ਰੋਟੈਸਟ ਕਰਨ ਦਾ, ਉਹ ਕਿਸੇ ਦਾ ਵੀ ਬਿਲਕੁਲ ਹੱਕ ਹੈ। ਮੈਂ ਉਹਦੇ ਤੇ ਇਸ ਤੋਂ ਸਿਵਾਏ ਹੋਰ ਕੁਝ ਨਹੀਂ ਕਹਿਣਾ।
ਹੂੰ
ਜੇ ਲੋਕਤੰਤਰ ਦੇ ਵਿੱਚ ਕਿਸੇ ਧਿਰ ਨੂੰ ਵੀ, ਭਾਵੇਂ ਉਹ ਧਾਰਮਿਕ ਹੈ, ਭਾਵੇਂ ਸਿਆਸੀ ਹੈ ਜਾਂ ਸਮਾਜਿਕ ਹੈ,
ਹੂੰ ਹੂੰ
ਮੁਜ਼ਾਹਰਾ ਕਰਕੇ ਜਾਓ, ਸੰਵਿਧਾਨ ਸਾਡਾ ਉਹਦੀ, ਕਾਨੂੰਨ ਸਾਡਾ ਉਹਦੀ ਆਗਿਆ ਦਿੰਦਾ ਹੈ, ਪਰ ਅੱਜ ਕੱਲ ਇਹ ਸਾਰੀਆਂ ਚੀਜ਼ਾਂ ਆਪਣੇ ਮੁਤਾਬਕ ਕੀਤੀਆਂ ਜਾ ਰਹੀਆਂ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।